ਅਸਨੇ ਉਸ ਟਰੈਵਲ ਏਜੰਟ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਉੱਪਰ 23 ਮੁਕੱਦਮੇ ਦਰਜ ਸੀ ਮਾਨਯੋਗ ਅਦਾਲਤ ਵੱਲੋਂ ਇਸ ਨੂੰ ਪਗੋੜਾ ਵੀ ਕਰਾਰ ਦਿੱਤਾ ਹੋਇਆ ਸੀ ਜਿੰਨੇ ਵੀ ਮੁਕੱਦਮੇ ਇਸ ਸ਼ਖਸ ਤੇ ਦਰਜ ਨੇ ਉਹ ਸਾਰੇ ਹੀ ਲੋਕਾਂ ਤੇ ਨਾਲ ਧੋਖਾ ਧੜੀ ਦੀ ਤੇ ਭੋਲੇ ਭਾਲੇ ਲੋਕਾਂ ਨੂੰ ਇਹ ਵਿਦੇਸ਼ ਭੇਜਣ ਦਾ ਚਾਂਸਾ ਦਿੰਦਾ ਸੀ ਤੇ ਲੋਕਾਂ ਕੋਲੋਂ ਪੈਸੇ ਲੈ ਕੇ ਫਰਾਰ ਹੋ ਜਾਂਦਾ ਸੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਇਸ ਨੇ ਦਫ਼ਤਰ ਖੋਲੇ ਤੇ ਉੱਥੇ ਦੇ ਲੋਕਾਂ ਨਾਲ ਠੱਗੀ ਮਾਰੀ ਮਾੜੇ ਆਕਸੀਜਨ ਪੰਜਾਬ ਸਦਾ ਕੋ ਬੰਸੇ ਮਾਰੀ ਮਾੜੇ ਡੀਬੀਪੀ ਪੰਜਾਬ ਪੋਰੋ ਗਿਆ ਜੀਆਈਪੀਐਸ ਨੋ ਦੇ ਵਿਸ਼ਾ ਨਿਰਦੇਸ਼ ਦੇ ਉਪਤੇ ਜਿਹੜਾ ਟਰੈਵਲ ਏਜੰਟਸ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ ਉਹਦੇ ਵਿੱਚ ਹੀ ਅੱਜ ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਹਰਪੀਤ ਵਾਲੀਆ ਏਰੀਆ ਸੋਨੂ ਵਾਲੀਆ ਜੋ ਕਿ ਮਾਨ ਨਗਰ ਡੀਬੀਐਮ ਰੋਡ ਬਟਾਲੇ ਦਾ ਰਹਿਣ ਵਾਲਾ ਸੀਗਾ ਇਹਦੀ ਗ੍ਰਿਫਤਾਰੀ ਹੋਈ ਹੈ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਅਕਿਊਜ਼ਡ ਸੋਨੂ ਵਾਲੀ ਹੈ ਇਹ ਇਹਦੇ ਉੱਤੇ ਪਹਿਲੀ ਐਫਆਈਆਰ 2013 ਦੇ ਵਿੱਚ ਇਹਦੇ ਉੱਤੇ ਦਰਜ ਹੋਈ ਸੀਗੀ ਤੇ ਉਸ ਤੋਂ ਬਾਅਦ ਲਗਾਤਾਰ ਹੀ ਇਹਦੇ ਤੇ ਐਫਆਈਆਰਸ ਦਰਜ ਹੁੰਦੀਆਂ ਰਹੀਆਂ ਤੇ ਹੁਣ ਤੱਕ ਕੁੱਲ 23 ਐਫਆਈਆਰਸ ਇਹਦੇ ਤੇ ਦਰਜ ਨੇ ਜਿਹੜੀਆਂ ਸਾਰੀਆਂ ਹੀ ਐਫਆਈਆਰਸ ਇਹ ਜਿਹੜੀਆਂ ਨੇ ਟਰੈਵਲ ਏਜੰਟੀ ਜਿਹਦੇ ਵਿੱਚ ਫੇਕ ਵੀਜ਼ਾ ਪ੍ਰੋਵਾਈਡ ਕਰਦਾ ਸੀਗਾ ਲੋਕਾਂ ਨੂੰ ਤੋਂ ਖੇ ਦੇ ਨਾਲ ਉਹਨਾਂ ਦੇ ਬਾਹਰ ਪੇਛੜ ਦੇ ਜਿਹੜੇ ਸੁਪਨੇ ਸੀਗੇ ਉਹ ਉਹਨਾਂ ਨੂੰ ਧੋਖੇ ਦੇ ਨਾਲ ਉਹਨਾਂ ਨਾਲ ਕਰਦਾ ਸੀਗਾ ਤੇ ਇਹਦੇ ਵਿੱਚ ਇਹ 2013 ਤੋਂ ਜਿਹੜਾ ਪਹਿਲੇ ਮੁਕਦਮੇ ਵਿੱਚ ਅਰੈਸਟ ਹੋਇਆ ਉਸ ਤੋਂ ਬਾਅਦ ਬੇਲ ਤੇ ਆ ਉਸ ਤੋਂ ਬਾਅਦ ਉਦੋਂ ਦਾ ਹੀ ਪਗੋੜਾ ਸੀਗਾ ਉਸ ਤੋਂ ਬਾਅਦ ਇਹ ਬਹੁਤ ਮੁਕਦਮਿਆਂ ਦੇ ਵਿੱਚ ਪੀਓ ਵੀ ਬਣ ਗਿਆ ਸੀਗਾ ਜਿਹਦੇ ਵਿੱਚ ਇਹਦੇ ਖਿਲਾਫ ਜਿਲ੍ਹਾ ਬਟਾਲਾ ਦੇ ਵਿੱਚ ਮੁਕਦਮੇ ਦਰਜ ਨੇ ਨਾਲ ਦੀ ਨਾਲ ਇਹਦੇ ਖਿਲਾਫ ਜਿਲ੍ਹਾ ਕਪੂਰਥਲਾ ਅੰਮ੍ਰਿਤਸਰ ਸਿਟੀ ਉੱਥੇ ਵੀ ਇਹਦੇ ਖਿਲਾਫ ਮੁਕਦਮੇ ਦਰਜ ਨੇ ਸੋ ਇਹਨੂੰ ਹੁਣ तकरीबन 12 ਸਾਲ ਬਾਅਦ ਸ਼੍ਰੀ ਗੁਰੂਬਿੰਦਪੁਰ ਪੁਲਿਸ ਸਟੇਸ਼ਨ ਤੇ ਇੰਚਾਰਜ ਸੀਆਈਏ ਜਿਹੜੀ ਉਹਨਾਂ ਦੀ ਟੀਮ ਹੈ ਉਹਨੇ ਬੜੀ ਮੁਸ਼ਕਲ ਦੇ ਨਾਲ ਇਹਨੂੰ ਪੰਚਕੁਲੇ ਤੋਂ ਅਰੈਸਟ ਕੀਤਾ ਹੈ ਤੇ ਹੁਣ ਇਹਦਾ ਰਿਮਾਂਡ ਲੈ ਕੇ ਅਸੀਂ ਅੱਗੇ ਤਫ਼ਤੀਸ਼ ਵਧਾਵਾਂਗੇ ਸਰ ਇਹ ਚ ਲੱਗਦਾ ਕਿ ਜਿਹੜੇ ਲੋਕਾਂ ਨੇ ਮਦਦ ਕੀਤੀ ਹੋਏਗੀ ਕਿਉਂਕਿ ਕਿੱਥੇ ਕਿੱਥੇ ਰਿਆ ਇਹ ਵੀ ਇੱਕ ਬੜੀ ਵੱਡੀ ਰੇਸਪਈ ਗੱਲ ਹੈ ਜੀ ਬਿਲਕੁਲ ਜਿਹੜਾ ਹੁਣ ਅਸੀਂ ਇਹਦਾ ਰਿਮਾਂਡ ਲਵਾਂਗੇ ਉਹਦੇ ਵਿੱਚ ਸਾਡੇ ਪ੍ਰਾਇਮਰੀ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੋਏਗਾ ਕਿ ਇਹਨੇ ਜਿਹੜੇ 12 ਸਾਲ ਜਦੋਂ ਇਹ ਭਗੌਣਾ ਰਿਹਾ ਤੇ ਲੋਕਾਂ ਨਾਲ ਠਗੀਆਂ ਮਾਰਦਾ ਰਿਹਾ ਉਹਦੇ ਵਿੱਚ ਕਿਹੜੇ ਲੋਕਾਂ ਨੇ ਇਹਦਾ ਸਾਥ ਦਿੱਤਾ ਕਿਹੜੇ ਲੋਕਾਂ ਨੇ ਇਹਨੂੰ ਠਹਿਰ ਦਿੱਤੀ ਸੋ ਇੱਕ ਮੇਜਰ ਪਾਰਟ ਹੋਏਗਾ ਇਨਵੈਸਟੀਗੇਸ਼ਨ ਦਾ ਤੇ ਨਾਲ ਦੀ ਨਾਲ ਜਿਹੜੀਆਂ ਜਿਹੜੀਆਂ ਪੈਂਡਿੰਗ ਇਨਵੈਸਟੀਗੇਸ਼ਨਸ ਨੇ ਸਾਰੀਆਂ ਉਹ ਸਾਰੀਆਂ ਨੂੰ ਕੰਪਲੀਟ ਕਰਕੇ ਜਲਦੋ ਜਲ ਚਲਾਣਗੇ ਮਸਲਾ ਕਿ ਅੱਜਕੱਲ ਕੋਈ ਪ੍ਰਾਈਵੇਟ ਹੋਟਲ ਲੈ ਕੇ ਵੀ ਰਨ ਕਰ ਰਹੇ ਸੀ ਜੀ ਜੋ ਪ੍ਰਾਈਮਰੀ ਇਨਫੋਰਮੇਸ਼ਨ ਮਿਲ ਗਈ ਕਿ ਇਥੇ ਬਟਾਲੇ ਦੇ ਵਿੱਚ ਇੱਕ ਹੋਟਲ ਜਨਾਬ ਨਾਲ ਇਹਦਾ ਨਾਮ ਐਸੋਸੀਏਟ ਹੋ ਰਿਹਾ ਅਸੀਂ ਹੁਣ ਉਹਦੀਆਂ ਡਿਟੇਲਸ ਲੈ ਰਹੇ ਹਾਂ ਕਿ ਉਹਦੇ ਵਿੱਚ ਦੀਓ ਦੇ ਨਾਮ ਤੇ ਸੀਗਾ ਜਾਂ ਰੀਸ ਤੇ ਲਿਆ ਸੀਗਾ ਜਾਂ ਕਿਸ ਤਰੀਕੇ ਦੇ ਨਾਲ ਉਸ ਹੋਟਲ ਦੇ ਨਾਲ ਅਸੋਸੀਏਟਡ ਹੈ ਉਹ పార్ਟ ਆਫ ਇਨਵੈਸਟੀਗੇਸ਼ਨ ਬਣ ਜਾਏਗਾ ਥੈਂਕ ਯੂ